ਸੰਗਤ ਵੱਡੇ ਭਾਗ ਨੇ ਇਹ ਤੇਰਾਂ ਰੋਜ਼ਾ ਗੁਰਮਤਿ ਸਮਾਗਮ ਆਪਣੇ ਵੱਡਿਆਂ ਦੀਆਂ ਯਾਦਾਂ ਦੇ ਵਿੱਚ ਉਹਨਾਂ ਨੂੰ ਸਮਰਪਿਤ ਹਰ ਸਾਲ ਗੁਰੂ ਪਾਤਸ਼ਾਹ ਜੀ ਆਪਣੀ ਰਹਿਮਤ ਦਾ ਸਦਕਾ ਮਹਾਂਪੁਰਸ਼ਾਂ ਦੇ ਉਦਮ ਉਪਰਾਲੇ ਦੇ ਨਾਲ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਦੇਖੋ, ਨਾਨਕਸਰ ਦੀ ਜੋ ਮਰਜ਼ਾਦਾ ਹੈ, ਸਭ ਤੋਂ ਪਹਿਲਾਂ ਮਹਾਂਪੁਰਸ਼ਾਂ ਤੋਂ ਪਹਿਲਾਂ ਪੁਸਤਕ ਭੰਡਾਰ ਵਾਲਿਆਂ ਨੇ, ਉੱਤਮ ਪੁਸਤਕ ਭੰਡਾਰ ਵਾਲਿਆਂ ਨੇ ਸ਼ਬਦ ਪੜ੍ਹਿਆ। ਉਹ ਸ਼ਬਦ ਪੜ੍ਹ ਰਹੇ ਸੀ ਤਾਂ ਉਹ ਸਮਾਂ ਯਾਦ ਆ ਗਿਆ। ਕੁਝ ਸਮਾਂ ਬਾਬਾ ਸੁਜਾਨ ਸਿੰਘ ਜੀ ਦੇ ਅਸਥਾਨ ਦੇ ਉੱਤੇ ਜੋ ਦਿੱਲੀ ਵਿੱਚ ਹੈ, ਸੰਗਤ ਕਰਨ ਦਾ ਮਿਲਿਆ ਸੀ। ਉਹ ਆਨੰਦ ਵੱਖਰਾ ਹੀ ਹੈ, ਕਿਉਂਕਿ ਜਿਵੇਂ ਆਪਾਂ ਦੁਨਿਆਵੀ ਤੌਰ ਤੇ ਕਹਿ ਦਿੰਦੇ ਹਾਂ ਕਿਸੇ ਨੂੰ ਦੇਖ ਕੇ, ਚਿਹਰੇ ਮੋਹਰੇ ਨੂੰ ਦੇਖ ਕੇ ਕਿ ਫਲਾਣੇ ਖਾਨਦਾਨ ਦਾ ਬੱਚਾ ਹੈ। ਸੋ ਇਹ ਰੋਹ ਰੀਤਾਂ ਜਿਨ੍ਹਾਂ ਨੇ ਆਪਣੇ ਵੱਡਿਆਂ ਦੀ ਸੰਗਤ ਕੀਤੀ ਹੈ, ਜਿਨ੍ਹਾਂ ਨੇ ਆਪਣੇ ਵੱਡਿਆਂ ਤੋਂ ਕੁਝ ਸਿੱਖਿਆ ਹੈ, ਉਹਨਾਂ ਦੇ ਬੋਲਾਂ ਵਿੱਚੋਂ ਝਲਕਦਾ ਹੈ। ਸੋ ਇਹ ਜੋ ਸਮਾਗਮ ਹੈ ਗੁਰੂ ਦੇ ਪਰਥਾਏ ਹੈ। ਵਡਿਆਈਆਂ ਕਿਹਨਾਂ ਨੂੰ ਮਿਲੀਆਂ? ਜਿਨ੍ਹਾਂ ਨੇ ਆਪਣੇ ਗੁਰੂਆਂ ਦੇ ਉੱਤੇ ਸ਼ਰਧਾ ਬਣਾਈ, ਟੇਕ ਬਣਾਈ, ਗੁਰੂਆਂ ਦੇ ਦਿੱਤੇ ਬਚਨਾਂ ਨੂੰ ਕਮਾਇਆ। ਗੁਰੂ ਕੀ ਹੈ ਸਾਡੀ ਜ਼ਿੰਦਗੀ ਦੇ ਵਿੱਚ? ਗੁਰੂ ਦਾ ਵਡਮੁੱਲਾ ਸਥਾਨ ਹੈ। ਜਿਸ ਦਿਨ ਸਾਡੇ ਗੁਰਦੇਵ ਜੀਆਂ ਦੇ ਬ੍ਰਹਮਲੀਨ ਹੋਣ ਦਾ ਦਿਨ ਸੀ, ਉਸ ਦਿਨ ਮਨ ਦੇ ਵਿੱਚ ਕੁਝ ਵਲਵਲੇ ਸੀ, ਕੁਝ ਵਿਚਾਰਾਂ ਸਨ, ਉਹਨਾਂ ਨੂੰ ਅੱਖਰੀ ਰੂਪ ਦਿੱਤਾ ਸੀ। ਗੁਰੂ ਕੌਣ ਹੈ? ਗੁਰੂ ਵੰਡਦੇ ਨੇ ਗਿਆਨ, ਗੁਰੂ ਹੁੰਦੇ ਨੇ ਮਹਾਨ। ਗੁਰੂ ਵੰਡਦੇ ਨੇ ਗਿਆਨ, ਗੁਰੂ ਹੁੰਦੇ ਨੇ ਮਹਾਨ। ਉਹਨਾਂ ਕੋਲੋਂ ਨਾ ਖੁਸ਼ੀਆਂ ਮੁੱਕਣ, ਗੁਰੂ ਦੇਵੇ ਜਿਸ ਨੂੰ ਵਰਦਾਨ। ਮਾਤਾ ਪਿਤਾ ਨੇ ਦੁਨੀਆ ਦਿਖਾਈ, ਗੁਰੂ ਜੀ ਨੇ ਜੀਵਨ ਜਾਚ ਸਿਖਾਈ।
ਗਿਆਨ ਦੀ ਝੋਲੀ ਭਰ ਕੇ ਸਾਡੀ ਸੱਚ ਬੋਲਣ ਦੀ ਕਲਾ ਸਿਖਾਈ। ਗੁਰੂ ਸਾਡੇ ਪ੍ਰਾਣਾਂ ਵਿੱਚ ਵਸਦੇ, ਕੀ ਚੰਗਾ ਹੈ ਸਾਨੂੰ ਦੱਸਦੇ। ਅਸੀਂ ਗੁਰੂ ਤੋਂ ਸਦਕੇ ਜਾਈਏ, ਨੇਕ ਕੰਮਾਂ ਲਈ ਜਾਪਣ ਹੱਸਦੇ। ਗੁਰੂ ਦੀ ਮਹਿਮਾ ਬਹੁਤ ਲਮੇਰੀ, ਲਿਖ ਨਾ ਸਕਦੀ ਕਲਮ ਹੈ ਮੇਰੀ। ਗੁਰੂ ਜੀ ਲਈ ਲੱਖ ਸਤਿਕਾਰ, ਸਿਜਦੇ, ਸਲਾਮ ਤੇ ਨਮਸਕਾਰ। ਸਾਧ ਸੰਗਤ, ਇਹ ਸ਼ਾਇਦ ਅਸੀਂ ਪਹਿਲਾਂ ਵੀ ਬੋਲ ਚੁੱਕੇ ਹਾਂ ਇਸ ਸਟੇਜ ਉੱਤੋਂ, ਪਰ ਇਹ ਅੱਜ ਬਾਬਾ ਅਮਰੀਕ ਸਿੰਘ ਜੀ ਮਹਾਰਾਜ ਜੀਆਂ ਨੂੰ ਜੋ ਵੀ ਉਦਮ ਉਪਰਾਲੇ ਬਖਸ਼ਿਸ਼ ਹੁੰਦੇ ਨੇ, ਇਹ ਸਮਾਗਮ ਰਚਦੇ ਨੇ। ਕਿਉਂ ਰਚਦੇ ਨੇ? ਕਿਉਂਕਿ ਉਹ ਤੇ ਖੁਦ ਜੁੜੇ ਨੇ। ਉਹ ਚਾਹੁੰਦੇ ਨੇ ਤੁਹਾਡੇ ਸੰਗਤਾਂ ਦੇ ਵਿੱਚੋਂ ਕੋਈ ਰੂਹ ਪਰਮਾਤਮਾ ਦੇ ਨਾਲ ਜੁੜ ਜਾਵੇ, ਤੁਹਾਨੂੰ ਵੀ ਆਪਣੇ ਗੁਰੂ ਦਾ ਉਪਦੇਸ਼ ਮੰਨਣ ਦੀ ਸੋਝੀ ਆ ਜਾਵੇ। ਇਹਨਾਂ ਨੇ ਵੱਡਿਆਂ ਦੀ ਸੇਵਾ ਕੀਤੀ, ਵੱਡਿਆਂ ਦੇ ਚਰਨਾਂ ਵਿੱਚ ਰਹਿ ਕੇ ਨਾਮ ਜਪਿਆ, ਕਿਉਂਕਿ ਸਾਧੂਆਂ ਦਾ ਕੰਮ ਹੀ ਨਾਮ ਜਪਣਾ ਤੇ ਨਾਮ ਜਪਾਉਣਾ ਹੁੰਦਾ ਹੈ। ਉਹਨਾਂ ਨੂੰ ਹੋਰ ਕੋਈ ਦੁਨਿਆਵੀ ਗੱਲਾਂ ਬਾਤਾਂ ਚੰਗੀਆਂ ਨਹੀਂ ਲੱਗਦੀਆਂ। ਸੋ ਮਹਾਂਪੁਰਸ਼ ਵੀ ਨਾਮ ਜਪਦੇ ਨੇ ਤੇ ਨਾਮ ਜਪਾਉਂਦੇ ਨੇ। ਜਿਨ੍ਹਾਂ ਨੇ ਨਾਮ ਜਪਿਆ, ਅੱਜ ਉਹਨਾਂ ਨੂੰ ਜੈ ਜੈਕਾਰਾਂ ਹੋ ਰਹੀਆਂ ਨੇ, ਉਹਨਾਂ ਨੂੰ ਨਮਸਕਾਰਾਂ ਹੋ ਰਹੀਆਂ ਨੇ, ਉਹਨਾਂ ਨੂੰ ਸਿਜਦੇ ਹੋ ਰਹੇ ਨੇ। ਇਹ ਸਭ ਵੱਡਿਆਂ ਦੀ ਕਿਰਪਾ ਹੈ। ਗੁਰਬਾਣੀ ਨੇ ਵੀ ਮੋਹਰ ਲਗਾਈ ਹੈ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਸੋ ਸਤਿਕਾਰ ਸਾਰੇ ਮਹਾਂਪੁਰਸ਼ਾਂ ਦਾ ਹੈ, ਪਰ ਜੋ ਗੁਰੂ ਦਾ ਦਰਜਾ ਹੁੰਦਾ ਹੈ ਉਹ ਗੁਰੂ ਦਾ ਦਰਜਾ ਹੀ ਹੁੰਦਾ ਹੈ, ਕਿਉਂਕਿ ਰੱਬ ਨਾਲ ਮੇਲਣ ਵਾਲੇ, ਜਿਵੇਂ ਪਹਿਲਾਂ ਮਹਾਂਪੁਰਸ਼ਾਂ ਨੇ ਵੀ ਦੱਸਿਆ ਸੀ ਕਿ ਸਾਨੂੰ ਰੱਬ ਦੇ ਦਰਸ਼ਨ ਕਿਵੇਂ ਹੋਣਗੇ, ਸਾਨੂੰ ਆਪਣੇ ਉਸਤਾਦ ਦੇ ਵਿੱਚੋਂ, ਆਪਣੇ ਗੁਰੂ ਦੇ ਵਿੱਚੋਂ ਉਸ ਰੱਬ ਦੇ ਦਰਸ਼ਨ ਹੋ ਸਕਦੇ ਨੇ। ਖੁਦ ਸਾਡੇ ਨਾਲ ਘਟਨਾ ਵਾਪਰੀ, ਗੁਰੂ ਚਰਨਾਂ ਵਿੱਚ ਰਹਿ ਰਹੇ ਸੀ, ਅਚਨਚੇਤ ਗੁਰਦੇਵ ਜੀਆਂ ਨੇ ਪ੍ਰਸ਼ਨ ਕੀਤਾ ਕਿ ਕਦੇ ਰੱਬ ਦੇਖਿਆ? ਸਾਧ ਸੰਗਤ, ਜਿਨ੍ਹਾਂ ਨੇ ਗੁਰੂ ਨੂੰ ਮੰਨਿਆ, ਗੁਰੂ ਨਾਲ ਪ੍ਰੇਮ ਕੀਤਾ, ਉਹਨਾਂ ਨੂੰ ਪਤਾ ਕਿ ਉਹੀ ਸਾਡਾ ਰੱਬ ਹੈ। ਅਸੀਂ ਗੁਰੂ ਗੁਰਦੇਵ ਜੀਆਂ ਦੇ ਚਰਨ ਪਕੜ ਲਏ।
ਸਾਧ ਸੰਗਤ, ਗੁਰੂ ਸਾਨੂੰ ਸੋਝੀ ਦੇਣ, ਗੁਰੂ ਸਾਨੂੰ ਸੁਮੱਤ ਦੇਣ। ਅਸੀਂ ਆਪਣੇ ਮਹਾਂਪੁਰਸ਼ਾਂ ਦੇ ਵਿੱਚੋਂ ਉਸ ਰੱਬ ਦੇ ਦਰਸ਼ਨ ਕਰ ਸਕਦੇ ਹਾਂ, ਆਪਣੇ ਗੁਰੂਆਂ ਦੇ ਵਿੱਚੋਂ ਰੱਬ ਦੇ ਦਰਸ਼ਨ ਕਰ ਸਕਦੇ ਹਾਂ। ਅਸੀਂ ਤੇ ਐਸੇ ਐਸੇ ਬੱਚੇ ਦੇਖੇ ਨੇ, ਤੁਸੀਂ ਸੁਣਦੇ ਹੋ ਕਿ ਗੁਰੂ ਨਾਨਕ ਪਾਤਸ਼ਾਹ ਨੂੰ ਪ੍ਰਸ਼ਾਦੇ ਦਾ ਥਾਲਾ ਸਜ ਕੇ ਭੋਗ ਲੱਗਦਾ ਹੈ, ਪਰ ਅਸੀਂ ਭੋਗ ਲੱਗਿਆ ਛਕਿਆ, ਉਹ ਇਹੋ ਜਿਹੀਆਂ ਰੂਹਾਂ ਉਹ ਛਕਾਉਂਦੇ ਦੇਖੇ ਨੇ। ਸੋ ਸਾਧ ਸੰਗਤ, ਇਹ ਤੇ ਡੂੰਘਾ ਖੂਹ ਹੈ, ਸਮੁੰਦਰ ਹੈ। ਜਿਵੇਂ ਭਾਈ ਸਾਹਿਬ ਜੀ ਨੇ ਦੱਸਿਆ ਸੀ ਕਿ ਸਮੁੰਦਰ ਵਿੱਚ ਮਿਲ ਜਾਂਦੇ ਹਨ। ਜਿਵੇਂ ਹੁਣ ਕੁਝ ਸਮੇਂ ਤੱਕ ਇਲਾਹਾਬਾਦ ਦਾ ਕੁੰਭ ਆ ਰਿਹਾ ਹੈ, ਪਰ ਸਾਧ ਸੰਗਤ ਉੱਥੇ ਤਰਵੇਣੀ ਹੈ, ਪਰ ਉੱਥੇ ਪਾਣੀ ਦੇ ਵਿੱਚ ਫਰਕ ਹੈ। ਗੰਗਾ, ਜਮਨਾ, ਸਰਸਵਤੀ ਦਾ ਪਾਣੀ ਦੇ ਵਿੱਚ ਫਰਕ ਨਿਰੰਤਰ ਦਿਖਾਈ ਦੇ ਰਿਹਾ ਹੈ, ਪਰ ਜਦੋਂ ਅੱਗੇ ਸਮੁੰਦਰ ਵਿੱਚ ਮਿਲਦਾ ਹੈ ਤਾਂ ਉਹ ਇੱਕ ਹੋ ਜਾਂਦਾ ਹੈ। ਸੋ ਅਸੀਂ ਆਪਣੇ ਗੁਰੂਆਂ ਦੇ ਦਿੱਤੇ ਬਚਨਾਂ ਨੂੰ ਕਮਾਉਣਾ ਕਰੀਏ। ਗੁਰੂ ਪਾਤਸ਼ਾਹ ਜੀ ਇਸੇ ਤਰ੍ਹਾਂ ਕਿਰਪਾ ਕਰਕੇ ਇਹੋ ਜਿਹੇ ਸਮਾਗਮ ਇਸ ਸਥਾਨ ਦੇ ਉੱਤੇ ਕਰਵਾਉਂਦੇ ਰਹਿਣ, ਤਾਂ ਕਿ ਨਾਮ ਜਪਦੇ ਰਹੀਏ ਤੇ ਨਾਮ ਮਹਾਂਪੁਰਸ਼ ਸਾਨੂੰ ਜਪਾਉਂਦੇ ਰਹਿਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਦੀ ਖਿਮਾ। ਸਤਿਨਾਮ ਸ੍ਰੀ ਵਾਹਿਗੁਰੂ।